ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਪਿੰਡ ਅਲੂਣਾ ਸਰਪੰਚ। ਧੰਨਵਾਦ ਕਰਦਾ ਹਾਂ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਵਿਸ਼ਵਾਸ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗਾ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣੇ?
ਕੰਮ ਸਰ ਗਲੀਆਂ ਨਾਲੀਆਂ ਦਾ ਵਾ, ਸ਼ਮਸ਼ਾਨ ਘਾਟ ਆ, ਕਬਰਿਸਤਾਨ ਆ, ਨਾਲਾ ਗੰਦਾ ਵਾ।
ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਸੋਹਣੀਆਂ ਅਹ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਸੋ ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਹੈ?
ਨਹੀਂ ਸਰ, ਇਸ ਟਾਈਮ ਤਾਂ ਨਹੀਂ ਹੈ, ਪਰ ਹੁਣ ਸਾਡਾ ਮਕਸਦ ਇਹੀ ਹੈ ਕਿ ਸਾਰਾ ਕੁਝ ਕੀਤਾ ਜਾਵੇਗਾ।
ਸੋ ਕਿਸੇ ਤਰ੍ਹਾਂ ਦੀ ਵੀ ਕੋਈ ਸਹੂਲਤ ਨਹੀਂ ਹੈਗੀ ਪਹਿਲਾਂ?
ਨਹੀਂ, ਫਿਲਹਾਲ ਪਹਿਲਾਂ ਕੋਈ ਨਹੀਂ ਹੈ ਜੀ।
ਕੀ ਕੋਸ਼ਿਸ਼ ਕੀਤੀ ਜਾਏਗੀ ਤੁਹਾਡੇ ਵਿੱਚ?
ਹਾਂ, ਸਾਡਾ ਪੂਰੀ ਪੰਚਾਇਤ ਦਾ ਇਹੋ ਹੀ ਹੈ ਕਿ ਹਾਂ ਵੀ ਅਸੀਂ ਸਭ ਤੋਂ ਵਧੀਆ ਤੋਂ ਵਧੀਆ ਕੰਮ ਕਰਾਂਗੇ।
ਕਿਹੜੇ ਕਿਹੜੇ ਕੰਮ ਹੋਣ ਵਾਲੇ, ਦੱਸ ਦਿਓ ਮਾੜਾ।
ਕੰਮ ਸਰ ਸਾਡਾ ਇੱਕ ਤਾਂ ਬੱਚਿਆਂ ਦੀ ਗਰਾਊਂਡ ਆ, ਇੱਕ ਪਿੰਡ ਦੇ ਵਿੱਚ ਡਿਪੂ ਲਿਆਉਣਾ ਵਾ ਅਤੇ ਦੂਜਾ ਪਿੰਡ ਦਾ ਚੌਂਕੀਦਾਰ ਆ ਅਤੇ ਬਾਕੀ ਗਲੀਆਂ ਨਾਲੀਆਂ ਦਾ, ਸ਼ਮਸ਼ਾਨ ਘਾਟ ਆ, ਕਬਰਿਸਤਾਨ ਆ ਅਤੇ ਪੰਚਾਇਤ ਭਵਨ ਅਤੇ ਇੱਕ ਗਿਰਜਾ ਘਰ।
ਉਹ ਪਾਰਕ ਵੀ ਹੁੰਦੀ ਆ ਪਿੰਡਾਂ 'ਚ, ਕੀ ਪਾਰਕ ਹੈਗੀ ਪਿੰਡ 'ਚ?
ਹਾਂ, ਪਾਰਕ ਦਾ ਸਰ ਮਤਾ ਪਾਇਆ ਤਾ ਵਾ।
ਸੋ ਇਹ ਕੋਸ਼ਿਸ਼ ਕੀਤੀ ਜਾਏਗੀ ਤੁਹਾਡੇ ਵੱਲੋਂ?
ਹਾਂਜੀ, ਬਿਲਕੁਲ ਕੋਸ਼ਿਸ਼ ਕੀਤੀ ਜਾਵੇਗੀ।
ਅਹ ਵੀਰ ਜੀ, ਅਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਜੋ ਗਰੀਬ ਦੀ ਘਰ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਸਮੱਸਿਆ ਇੱਦਾਂ ਦੀ ਹੈਗੀ ਹੈ?
ਹਾਂਜੀ ਸਰ, ਹੈਗੀ ਹੈ ਜੀ ਬਿਲਕੁਲ। ਉਹਨਾਂ ਨੂੰ ਮੈਂ ਮੁੰਡਿਆਂ ਨੂੰ ਜਿਨ੍ਹਾਂ ਦੇ ਨਹੀਂ ਰਾਸ਼ਨ ਕਾਰਡ, ਉਹਨਾਂ ਨੂੰ ਮੈਂ ਕਹਿ ਤਾ ਵਾ ਕਿ ਜਿਨ੍ਹਾਂ ਦੇ ਨਹੀਂ ਬਣੇ ਦੇ ਮੈਨੂੰ ਦਿਓ ਫਾਰਮ, ਮੈਂ ਬਣਵਾ ਕੇ ਦਿੰਦਾ।
ਕਿ ਸਾਈਟ ਤੇ ਖੁੱਲੀ ਨਹੀਂ, ਫਿਰ ਤੁਸੀਂ ਕਿਵੇਂ ਬਣਾਓਗੇ?
ਸਰ ਮੈਸੇਜ ਕੀਤਾ ਸੀ ਸਾਨੂੰ ਕਿ ਜਿਨ੍ਹਾਂ ਦੇ ਨਹੀਂ ਰਾਸ਼ਨ ਕਾਰਡ ਉਹਨਾਂ ਦੇ ਬਣਾਏ ਜਾਣਗੇ।
ਤੇ ਅੱਛਾ, ਪਿੱਛੋਂ ਬਣੋ।
ਹਾਂਜੀ, ਔਨਲਾਈਨ ਕਹਿੰਦੇ ਬਣਨੇ ਆ।
ਠੀਕ। ਸੋ ਇਹ ਹੁਣ ਨਵੇਂ ਬਣਾਏ ਜਾਣਗੇ ਤੁਹਾਡੇ?
ਹਾਂਜੀ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਈ ਜਾਂਦੇ ਆ, ਤੁਸੀਂ ਆਮ ਦੇਖਿਆ ਹੋਵੇਗਾ ਤੁਸੀਂ।
ਹਾਂਜੀ ਸਰ, ਬਿਲਕੁਲ।
ਇਹ ਕੀ ਤੁਹਾਨੂੰ ਲੱਗਦਾ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਸਾਡੀ ਅਗਵਾਈ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੋਏਗਾ ਜੀ।
ਬਿਲਕੁਲ ਠੀਕ ਆ?
ਹਾਂਜੀ।
ਕੋਈ ਨਜਾਇਜ਼ ਨਾਮ ਨਹੀਂ ਪੈਂਦਾ?
ਨਹੀਂ ਸਰ, ਪਹਿਲਾਂ ਜਿਹੜੇ ਪਏ ਪਏ, ਹੁਣ ਨਹੀਂ ਪਿਆ ਕੋਈ।
ਬਿਲਕੁਲ ਠੀਕ ਆ।
ਹਾਂਜੀ।
ਸੋ ਵੀਰ ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨਵੀਂ ਤੱਕ ਆ? ਕੀ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀਆਂ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਰ, ਪਿੰਡ ਦੇ ਵਿੱਚ ਕੋਈ ਨਾ ਪ੍ਰਾਇਮਰੀ ਨਾ ਕੋਈ ਸਰਕਾਰੀ ਸਕੂਲ ਹੈ ਹੀ ਨਹੀਂ ਹੈ। ਸਿਰਫ ਹਰਦੋ ਸਨੀ ਹੈ ਦੂਸਰੇ ਪਿੰਡ ਦੇ ਵਿੱਚ ਹੈ, ਜਿਹੜਾ ਕਿ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਹੈ।
ਫਿਲਹਾਲ ਇੱਥੇ ਕੋਈ ਹੈ ਨਹੀਂ ਤੁਹਾਡੇ ਕੋਲ?
ਨਾ ਜੀ ਨਾ, ਕੋਈ ਡਿਸ ਸਰਕਾਰੀ ਡਿਸਪੈਂਸਰੀ ਹੈ, ਨਾ ਕੋਈ ਸੁਵਿਧਾ ਕੇਂਦਰ ਹੈ।
ਤੇ ਬੱਚੇ, ਛੋਟੇ ਬੱਚੇ ਵੀ ਉੱਥੇ ਫਿਰ ਪੜ੍ਹਨ ਜਾਂਦੇ ਆ?
ਹਾਂ, ਛੋਟੇ ਤੋਂ ਛੋਟੇ ਬੱਚੇ ਸਰਕਾਰੀ ਜਾਂ ਪ੍ਰਵਾਈ ਪ੍ਰਾਈਵੇਟ ਸਕੂਲਾਂ 'ਚ ਜਾਂਦੇ।
ਇਹ ਕੀ ਤੁਹਾਡੇ ਪਿੰਡ 'ਚ ਪਹਿਲਾਂ ਵੀ ਪੰਚਾਇਤਾਂ ਸਰਪੰਚ ਸਾਹਿਬਾਨ ਰਹੇ ਹੋਣਗੇ, ਸੋ ਸੀਨੀਅਰ ਆਗੂ ਸਾਹਿਬਾਨ ਵੀ ਹੋਣਗੇ, ਕੀ ਉਹਨਾਂ ਨੇ ਕੋਈ ਪ੍ਰਪੋਜ਼ ਕੀਤੀ ਸਰਕਾਰ ਤੱਕ ਜਾਂ ਮਤਲਬ ਪ੍ਰਸ਼ਾਸਨ ਤੱਕ ਕਿ ਇੱਥੇ ਕੋਈ ਪੰਜਵੀਂ ਤੱਕ ਸਕੂਲ ਤੇ ਹੋਣਾ ਚਾਹੀਦਾ?
ਪਹਿਲਾਂ ਹੈਗਾ ਸੀ, ਉਹ ਕਟਾ ਕਟੂ ਦਿੱਤਾ ਉਹਨਾਂ ਨੇ।
ਉਹ ਸਰ ਸਾਡੇ ਹੋਣ ਤੋਂ ਪਹਿਲਾਂ ਦੇ ਹੈਗੇ ਸੀ ਕਹਿੰਦੇ, ਜਾਂ ਤਾਂ ਹੁਣ ਛੋਟਾ ਸਕੂਲ ਆਂਗਣਵਾੜੀ ਹੁੰਦਾ ਸੀ ਛੋਟੇ ਬੱਚਿਆਂ ਦਾ, ਉਹ ਵੀ ਇਸ ਟਾਈਮ ਨਹੀਂ ਲੱਗਦਾ।
ਕੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ?
ਹੈ ਵਾ।
ਹਾਂ, ਸਾਡੇ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਅਪਲਾਈ ਕੀਤੇ ਗਏ?
ਅਸੀਂ ਸਰ ਉਨੱਤੀ ਅਪਲਾਈ ਨਵੇਂ ਕੀਤੀ ਹੈ ਜੀ ਕੱਚੇ ਕੋਠਿਆਂ ਦੀ।
ਉਹ ਉਹ ਪਹਿਲਾਂ ਦੀ ਵੀ ਕੋਈ ਗ੍ਰਾਂਟ ਆਈ ਹੈ?
ਪਿਸ ਪਿਛਲੇ ਪਿਛਲੇ ਸਰ ਚਾਰ ਖਰੇ ਪੰਜ ਬਣੇ ਦੇ ਸੀ।
ਪਿੱਛੇ ਚਾਰ ਬਣੇ ਜਿਹੜੇ ਕੱਲ ਵੇਖ ਕੇ ਗਈਆਂ।
ਕੀ ਵੀਰ ਜੀ, ਪਿੰਡਾਂ 'ਚ ਕਈ ਵਾਰੀ ਝਗੜੇ ਇੰਨੇ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਸਰ, ਸਰਪੰਚ ਦੀ ਜ਼ਿੰਮੇਵਾਰੀ ਇਹੀ ਹੈ ਕਿ ਜੋ ਵੀ ਲੜਾਈ ਝਗੜੇ ਜਾਂ ਕਿਸੇ ਵੀ ਜਾਤੀ ਦਾ ਝਗੜਾ ਝਗੜਾ ਹੋਵੇ, ਉਹ ਪੰਚਾਇਤ ਦੇ ਵਿੱਚ ਬਹਿ ਕੇ ਨਿਬੇੜਿਆ ਜਾਵੇ ਕਿ ਥਾਣੇ ਕਚਹਿਰੀਆਂ ਦੇ ਵਿੱਚ ਧੱਕੇ ਨਾ ਖਾਣ, ਪੈਸੇ ਨਾ ਖਰਾਬ ਕਰਨ।
ਸੋ ਵੀਰ ਜੀ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਤੇ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਦੇ ਗਰੀਬ ਤੇ ਕਾਬੂ ਨਹੀਂ ਹੁੰਦੀ, ਤੇ ਕੀ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਇਹ ਸ ਵਧੀਆ ਤੋਂ ਵਧੀਆ ਉਪਰਾਲਾ ਕੀਤਾ ਜਾਵੇਗਾ ਕਿ ਜਿਹੜਾ ਕੋਈ ਇਹੋ ਜਿਹਾ ਕੋਈ ਗਰੀਬ ਜਾਤੀ ਦਾ ਰਹਿ ਨਾ ਜਾਏ। ਦੇਖੋ ਵੀਰ ਜੀ, ਇਹੋ ਜਿਹੀ ਧੜੇਬੰਦੀ ਵਾਲੀ ਕੋਈ ਗੱਲ ਨਹੀਂ ਹੈ ਕਿ ਜੋ ਵੀ ਸਰਕਾਰ ਦੀ ਕੋਈ ਵੀ ਗ੍ਰਾਂਟ ਦਿੱਤੀ ਜਾਵੇਗੀ, ਉਹ ਆਮ ਲੋਕਾਂ ਤੀਕਾਂ ਪਹੁੰਚਾਈ ਜਾਵੇਗੀ।